ਰੋਕ ਲਾ, ਰੋਕ ਲਾ, ਰੋਕ ਲਾ। ਤੁਸੀਂ ਕੌਣ ਹੋ?
ਹਾਂਜੀ, ਡਰਾਈਵਰ ਹਾਂ।
ਤੁਸੀਂ ਡਰਾਈਵਰ ਹੋ, ਸਰਪੰਚ ਸਾਹਿਬ ਦੇ ਨਾਂ ਤੇ ਹੈ? ਦਿਖਾਓ ਕਾਗਜ਼, ਆਰਸੀ ਦਿਖਾ ਦੇ ਬੇਟੇ। ਗੱਡੀ ਲਈ ਨੂੰ ਕਿੰਨਾ ਚਿਰ ਹੋ ਗਿਆ? ਨਾਂ ਨਹੀਂ ਕਰਾਈ? ਕਿੰਨਾ ਚਿਰ ਹੋ ਗਿਆ ਬੇਟੇ? ਐਫੀਡੇਵਿਟ ਵਿਖਾਓ, ਫੇਰ ਹੀ ਪਤਾ ਲੱਗੂ। ਤੁਸੀਂ 5 ਮਹੀਨੇ ਹੋ ਗਏ। ਬੇਟੇ, ਮੇਰੀ ਗੱਲ ਸੁਣੋ, ਆਹ ਲਓ ਫੜੋ ਤੁਸੀਂ ਕਾਗਜ਼। 5 ਮਹੀਨੇ ਹੋ ਗਏ ਗੱਡੀ ਲਈ ਨੂੰ, ਤੁਸੀਂ ਟ੍ਰਾਂਸਫਰ ਕਰਾਈ ਨਹੀਂ। ਰੱਬ ਨਾ ਕਰੇ ਗੱਡੀ ਐਕਸੀਡੈਂਟ ਹੋ ਜਾਂਦੀ ਹੈ, ਥਾਣੇ ਚਲੇ ਜਾਂਦੀ ਹੈ, ਪਰਚਾ ਦਰਜ ਹੋ ਗਿਆ ਨਾ। ਉਦੋਂ ਬਾਅਦ ਚ ਜਦੋਂ ਤੁਸੀਂ ਗੱਡੀ ਸਪੁਰਦਾਰੀ ਤੇ ਲੈਣੀ ਹੈ, ਕੀ ਤੁਸੀਂ ਉਸ ਪਹਿਲੇ ਮਾਲਕ ਹੈ ਜਿਹੜਾ ਓਨਰ ਨੂੰ ਫਿਰ ਬੁਲਾਓਗੇ? ਉਹ ਆਵੇ ਨਾ ਆਵੇ, ਕਿਉਂਕਿ ਗੱਡੀ ਉਹਨੇ ਵੇਚ ਗਈ, ਤੁਹਾਡੇ ਤੋਂ ਦਸਤਖਤ ਕਰਾ ਲੇ ਕਿ ਇਸ ਡੇਟ ਤੋਂ ਬਾਅਦ ਇਹ ਜ਼ਿੰਮੇਵਾਰ ਹੈ, ਫਿਰ ਤੁਸੀਂ ਗੱਡੀ ਕਿਸ ਤਰ੍ਹਾਂ ਕਢਾ ਸਕਦੇ ਹੋ? ਥਾਣੇ ਚੋਂ ਗੱਡੀ ਤੁਸੀਂ ਨਹੀਂ ਕਢਾ ਸਕਦੇ। ਇਹ ਚੀਜ਼ ਦਾ ਨੁਕਸਾਨ ਹੈ ਕਿ ਫਾਇਦਾ? ਨੁਕਸਾਨ ਹੈ। ਜੇ ਇਸ ਚੀਜ਼ ਦਾ ਨੁਕਸਾਨ ਆ ਤੇ ਸਾਨੂੰ ਗੱਡੀ ਜਦੋਂ ਅਸੀਂ ਲੈਂਦੇ ਆ, 1 ਮਹੀਨੇ ਦੇ ਵਿੱਚ ਵਿੱਚ ਟ੍ਰਾਂਸਫਰ ਕਰਾਉਣੀ ਚਾਹੀਦੀ ਹੈ, ਤਾਂ ਜੋ ਸਾਨੂੰ ਕਿਤੇ ਸਮੱਸਿਆ ਆਉਂਦੀ ਹੈ ਤਾਂ ਅਸੀਂ ਗੱਡੀ ਆਪਣੀ ਮਾਲਕ ਅਸੀਂ ਖੁਦ ਹੋਈਏ ਤੇ ਕਢਾ ਸਕੀਏ। ਅੱਗੇ ਤੋਂ ਨਹੀਂ ਇਦਾਂ ਕਰਨਾ ਕਿ ਕਰਾਂਗੇ, ਜੇ ਫਿਰ ਕਰਾਂਗੇ ਤਾਂ ਫਿਰ ਤੁਹਾਡੀ ਗੱਡੀ ਬੰਦ ਹੋਊਗੀ 207। ਕੋਈ ਵੀ ਜਿਹੜਾ ਓਨਰ ਹੈ ਗੱਡੀ ਵੇਚ ਦਿੰਦਾ, ਸੈਕੰਡ ਓਨਰ ਹੈ ਜਿਹੜਾ ਗੱਡੀ ਆਪਣੇ ਨਾਂ ਨਹੀਂ ਕਰਾਉਂਦਾ, ਉਦੋਂ ਬਾਅਦ ਚ ਮਹੀਨੇ ਤੋਂ ਬਾਅਦ ਨਹੀਂ ਕਰਾਉਂਦਾ ਤਾਂ ਉਹਦਾ ਚਲਾਨ ਹੈ, ਗੱਡੀ ਫਿਰ 207 ਚ ਬੰਦ ਹੋਊਗੀ। ਫਿਰ ਉਹ ਜਿੰਨਾ ਵੀ ਇਹਦੇ ਬੀਮਾ ਨਹੀਂ ਹੈ, ਪੋਲੂਸ਼ਨ ਨਹੀਂ, ਜੋ ਜੋ ਵੀ ਹੈ, ਉਹ ਫੈਂਸ ਲੱਗਣੀ ਹੈ ਤੇ ਉਹਦਾ ਜੁਰਮਾਨਾ ਹਜ਼ਾਰਾਂ ਦੇ ਵਿੱਚ ਚਲੇ ਜਾਂਦਾ। ਇਸ ਚੀਜ਼ ਤੋਂ ਬਚਣ ਦੇ ਲਈ ਟ੍ਰਾਂਸਫਰ ਜਲਦੀ ਤੋਂ ਜਲਦੀ ਗੱਡੀ ਆਪਣੇ ਨਾਮ ਕਰਾਓ।